ਅਰਦਾਸ ਕੀਤੀ ਗੁਰੂ ਕੇ ਸਿੱਖਾਂ ਨੇ। ਇੱਥੇ ਮੈਂ ਨਾ 1 ਮਿੰਟ ਤੁਹਾਡਾ ਸਮਾਂ ਲੈਣਾ ਵਿੱਚੋਂ ਪਿਆਰਿਓ, ਗੌਰ ਨਾਲ ਬੇਨਤੀ ਸੁਣਿਓ। ਹੁਣ ਵੇਖੋ, ਕਈ ਵਾਰੀ ਨਾ ਆਪਾਂ ਦੁਨਿਆਵੀ ਤੌਰ ਤੇ ਆਪਣਾ ਕੋਈ ਦੁਨਿਆਵੀ ਕੰਮ ਹੁੰਦਾ ਹੈ, ਕੋਈ ਖੇਤੀ ਪੱਤੀ ਦਾ, ਥਾਣਿਆਂ ਕਚਹਿਰੀਆਂ ਦਾ, ਕੋਈ ਨੌਕਰੀ ਦਾ, ਕੋਈ ਬਿਜ਼ਨਸ ਦਾ। ਤੇ ਸੰਗਤ ਜੀ, ਉੱਥੇ ਆਪਾਂ ਚਾਹੁੰਦੇ ਆਂ, ਕਹਿੰਦੇ ਕੰਮ ਹੋ ਤੇ ਜਾਵੇਗਾ, ਕਹਿੰਦੇ ਹੈ ਔਖਾ, ਕਹਿੰਦੇ ਹੋ ਜਾਣਾ ਹੈ। ਕਹਿੰਦੇ ਹੋਣਾ ਕਿਵੇਂ ਹੈ? ਕਹਿੰਦੇ ਹੋਏਗਾ ਤਾਂ ਵੀ ਜੇ ਮੁੱਖ ਮੰਤਰੀ ਕਹੇ ਨਾ ਫਿਰ ਹੋਏਗਾ। ਵੀ ਜੇ ਮੁੱਖ ਮੰਤਰੀ ਯੈਸ ਕਰ ਦੇ ਤੇ ਕੰਮ ਹੋਏਗਾ ਜ਼ਰੂਰ, ਹੋ ਸਕਦਾ ਹੈ ਹੋਣ ਵਾਲਾ, ਪਰ ਹੋਏਗਾ ਤਾਂ ਕਹਿੰਦੇ ਜੇ ਮੁੱਖ ਮੰਤਰੀ ਕਹਿ ਦੇ। ਹੁਣ ਸੰਗਤ ਜੀ, ਹਰ ਬੰਦੇ ਦੀ ਮੁੱਖ ਮੰਤਰੀ ਦੇ ਘਰ ਵਿੱਚ ਪਹੁੰਚ ਨਹੀਂ ਹੁੰਦੀ। ਵੇਖੋ, ਹਰ ਬੰਦਾ ਮੁੱਖ ਮੰਤਰੀ ਤੋਂ ਕੰਮ ਨਹੀਂ ਕਰਾ ਸਕਦਾ, ਹਰ ਬੰਦਾ ਮੁੱਖ ਮੰਤਰੀ ਦੇ ਘਰ ਵਿੱਚ ਜਾ ਨਹੀਂ ਸਕਦਾ। ਫਿਰ ਕਿਹਨੂੰ ਲੱਭਣੇ ਆ? ਫਿਰ ਸੰਗਤ ਜੀ, ਬੰਦਾ ਸੋਚਦਾ ਹੈ ਵੀ ਕੋਈ ਮਿਨਿਸਟਰ ਲੱਭੋ ਜਿਹੜਾ ਜਾ ਕੇ ਮੁੱਖ ਮੰਤਰੀ ਨੂੰ ਮਿਲ ਸਕੇ, ਆਪਣਾ ਕੇਸ ਉਹਦੇ ਅੱਗੇ ਪੇਸ਼ ਕਰ ਸਕੇ ਤੇ ਮੁੱਖ ਮੰਤਰੀ ਤੋਂ ਯੈਸ ਕਰਵਾ ਲਵੇ। ਜੇ ਮੰਤਰੀ ਨਾ ਲੱਭੇ, ਕਹਿੰਦੇ ਘੱਟ ਤੋਂ ਘੱਟ MLA ਤੇ ਹੋਵੇ ਨਾ, ਫਿਰ ਉਦੂੰ ਘੱਟ ਗੱਲ ਨਹੀਂ ਬਣਨੀ। ਵੀ MLA ਲੱਭੋ ਕੋਈ ਜਿਹੜਾ ਜਾ ਕੇ ਮੁੱਖ ਮੰਤਰੀ ਨੂੰ ਕਹੇ, ਉਹਦੇ ਤੋਂ ਦਸਤਖਤ ਕਰਵਾ ਲਵੇ, ਯੈਸ ਕਰਾ ਲਏ ਤੇ ਕੰਮ ਹੋ ਜਾਏ। ਜੇ ਦੁਨਿਆਵੀ ਕੰਮ ਕਰਾਉਣਾ ਹੋਵੇ, ਫਿਰ ਬੰਦਾ ਲੱਭਣਾ ਪੈਂਦਾ ਪਿਆਰਿਓ। ਕਿਹੜਾ ਲੱਭਦੇ ਆ? ਉਹ ਲੱਭਦੇ ਆ ਜਿਹੜਾ ਯੋਗ ਹੋਵੇ, ਕੰਮ ਕਰਵਾਉਣ ਦੇ ਯੋਗ ਹੋਵੇ। ਹੁਣ ਇਹਨੂੰ ਮੋੜ ਕੇ ਵੇਖੋ ਇਧਰਲੇ ਪਾਸੇ ਗੱਲ ਨੂੰ। ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਰਾਜਿਆਂ ਦੇ ਰਾਜੇ, ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ, ਉਪਮਾ
ਮਹਾਨ।
ਹੁਣ ਸੰਗਤ ਜੀ, ਸਤਿਗੁਰ ਜੀ ਤੋਂ ਲੈਣੀ ਹੋਵੇ ਕੋਈ ਦਾਤ, ਸਤਿਗੁਰ ਤੋਂ ਕੋਈ ਕੰਮ ਕਰਾਉਣਾ ਹੋਵੇ, ਕਹਿਣ ਦਾ ਭਾਵ ਸਤਿਗੁਰ ਤੋਂ ਕੋਈ ਵੱਡੀ ਦਾਤ ਲੈਣੀ ਹੋਵੇ, ਤੇ ਸਤਿਗੁਰ ਤੋਂ ਦਾਤ ਹਰ ਬੰਦਾ ਲੈ ਕੇ ਦੇ ਨਹੀਂ ਸਕਦਾ। ਸੰਗਤ ਜੀ, ਫੇਰ ਕੋਈ ਨਾ ਕੋਈ ਗੁਰਮੁਖ ਰੂਹ ਲੱਭਣੀ ਪੈਂਦੀ ਆ, ਗੁਰਮੁਖ ਰੂਹ, ਬੰਦਗੀ ਵਾਲੀ, ਸੇਵਾ ਵਾਲੀ, ਸਿਮਰਨ ਵਾਲੀ, ਕੋਈ ਭਜਨ ਵਾਲਾ ਮਹਾਂਪੁਰਖ ਲੱਭਣਾ ਪੈਣਾ ਹੈ। ਫਿਰ ਉਹਨੂੰ ਬੇਨਤੀ ਕਰਨੀ ਪਏਗੀ, ਮਹਾਂਪੁਰਖੋ, ਕਿਰਪਾ ਕਰੋ, ਸਤਿਗੁਰ ਦੇ ਘਰ ਵਿੱਚ ਸਾਡੀ ਅਰਦਾਸ ਕਰੋ, ਸਾਨੂੰ ਦਾਤ ਦਵਾ ਦਿਓ। ਆਖੋ ਸਤਿਨਾਮ ਸਾਧ ਸੰਗਤ ਜੀ, ਰੱਬ ਦੇ ਪਿਆਰੇ ਅਕਾਲ ਪੁਰਖ ਵਾਹਿਗੁਰੂ ਦੇ ਘਰ ਦੇ ਵਕੀਲ ਹੋਇਆ ਕਰਦੇ ਨੇ।
ਸ੍ਰੀ ਵਾਹਿਗੁਰੂ।
ਮਹਾਂਪੁਰਖ ਸੰਤ ਬਾਬਾ ਬਲਵੰਤ ਸਿੰਘ ਜੀ ਉੜਮੁੜ ਟਾਂਡੇ ਵਾਲੇ ਧਾਰਨਾ ਪੜ੍ਹਿਆ ਕਰਦੇ ਸੀ। ਉਹ ਕਿਹਾ ਕਰਦੇ ਸੀ, ਭਾਈ ਸੰਗਤੇ, ਉਹ ਸੱਚੀ ਦਰਗਾਹ ਦੇ ਵਕੀਲ ਸਾਧੂ ਹੁੰਦੇ ਨੇ, ਸੱਚੀ ਦਰਗਾਹ ਦੇ ਵਕੀਲ ਹੁੰਦੇ ਨੇ ਰੱਬ ਦੇ ਪਿਆਰੇ ਸਾਧੂ। ਜਿਵੇਂ ਦੁਨਿਆਵੀ ਕੇਸ ਲੜਨਾ ਹੋਵੇ, ਵਕੀਲ ਫੀਸ ਮੰਗਦਾ, ਮਾਇਆ ਦਿੰਨੇ ਆ ਤੇ ਫੇਰ ਕੇਸ ਲੜਦਾ ਪਿਆਰਿਓ ਆਪਣਾ। ਇਸੇ ਤਰ੍ਹਾਂ ਰੱਬ ਦੇ ਪਿਆਰੇ ਸਾਧੂ ਸੱਚੀ ਦਰਗਾਹ ਦੇ ਵਕੀਲ ਹੁੰਦੇ ਨੇ, ਉਹਨਾਂ ਨੂੰ ਵੀ ਫੀਸ ਦੇਣੀ ਪੈਂਦੀ ਹੈ। ਫੀਸ ਕਿਹੜੀ ਫੀਸ? ਫੀਸ ਦੇਣੀ ਪੈਂਦੀ ਨਾਮ ਦੀ। ਵਕੀਲ ਸਾਧੂ ਹੁੰਦੇ, ਫੀਸ ਦੇਣੀ ਪੈਂਦੀ ਨਾਮ ਦੀ। ਸੱਚੀ
ਵਕੀਲ ਸਾਧੂ ਹੁੰਦੇ, ਫੀਸ ਦੇਣੀ ਪੈਂਦੀ ਨਾਮ ਦੀ।
ਫੀਸ ਦੇਣੀ ਪੈਂਦੀ ਨਾਮ ਦੀ। ਸੱਚੀ ਦਰਗਾਹ ਦੇ ਵਕੀਲ ਸਾਧੂ ਹੁੰਦੇ ਨੇ, ਫੀਸ ਦੇਣੀ ਪੈਂਦੀ ਨਾਮ ਦੀ। ਸੱਚੀ ਦਰਗਾਹ ਦੇ ਵਕੀਲ ਸਾਧੂ ਹੁੰਦੇ, ਫੀਸ ਦੇਣੀ ਪੈਂਦੀ ਨਾਮ ਦੀ। ਸੱਚੀ ਦਰਗਾਹ ਦੇ
ਵਕੀਲ ਸਾਧੂ ਹੁੰਦੇ, ਫੀਸ ਦੇਣੀ ਪੈਂਦੀ ਨਾਮ ਦੀ। ਸੱਚੀ ਦਰਗਾਹ ਦੇ ਵਕੀਲ ਸਾਧੂ ਹੁੰਦੇ,
ਫੀਸ ਦੇਣੀ ਪੈਂਦੀ ਨਾਮ ਦੀ। ਸੱਚੀ ਦਰਗਾਹ ਦੇ ਵਕੀਲ
ਸਾਧੂ ਹੁੰਦੇ ਨੇ, ਫੀਸ ਦੇਣੀ ਪੈਂਦੀ ਨਾਮ ਦੀ। ਦਰਗਾਹ ਦੇ ਵਕੀਲ ਸਾਧੂ ਹੁੰਦੇ ਨੇ, ਫੀਸ ਦੇਣੀ ਪੈਂਦੀ ਨਾਮ ਦੀ।
ਸਾਧ ਸੰਗਤ ਜੀ, ਹੁਣ ਗੁਰਮੁਖ ਗੁਰਸਿੱਖ ਪਿਆਰ ਵਾਲਾ ਜਿਹੜਾ ਰਹਿਤ ਬਹਿਤ ਵਿੱਚ ਪਰਪੱਕ ਹੋਵੇ, ਜਿਹੜਾ ਬਾਣੀ ਦਾ ਪਹਿਰਾ ਲੱਗਦਾ ਹੋਵੇ, ਜਿਹਦੇ ਤੇ ਬਾਣੇ ਦਾ ਪਹਿਰਾ ਹੋਵੇ, ਬਾਣੀ ਦਾ ਵੀ ਪਹਿਰਾ ਹੋਵੇ, ਈਰਖਾ ਮਨ ਵਿੱਚੋਂ ਨਿਕਲੀ ਹੋਵੇ, ਨਿੰਦਿਆ ਦਾ ਤਿਆਗ ਕੀਤਾ ਹੋਵੇ, ਇੱਕ ਤੇ ਉਹ ਕਰੇ ਅਰਦਾਸ। ਇੱਕ ਸਾਧ ਸੰਗਤ ਜੀ, ਆਮ ਬੰਦਾ, ਆਮ ਬੰਦਾ ਜਿਹਦਾ ਨਾ ਕੋਈ ਜਪ, ਨਾ ਕੋਈ ਤਪ, ਨਾ ਕੋਈ ਸੰਜਮ, ਨਾ ਕੋਈ ਧਰਮ। ਕਿਹਾ ਨਾ ਗੁਰੂ ਅਰਜਨ ਸਾਹਿਬ ਨੇ, ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰਿ ਰਾਇਆ, ਕਹੋ ਨਾਨਕ ਹਮ ਨੀਚ ਕਰਮਾ ਸਰਨ ਪਰੇ ਕੀ। ਸਾਧ ਸੰਗਤ ਜੀ, ਇੱਕੋ ਅਰਦਾਸ ਕਰੇ ਤੇ ਦੋਨਾਂ ਦੀ ਕੀਤੀ ਅਰਦਾਸ ਵਿੱਚ ਹੀ ਦਿਨ ਤੇ ਰਾਤ ਦਾ ਫਰਕ ਹੈ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।